ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਕੀ ਆਪਣੇ ਆਏ ਆ ਸੋਹਣੇ ਸੋਹਣੇ ਸੂਟ, ਜੇ ਕਿਸੇ ਨੇ ਲੈਣੇ ਹੋਣ। ਤੇ ਬਾਕੀ ਛੋਟੇ ਛੋਟੇ ਸੋਹਣੇ ਸੋਹਣੇ ਪਰਸ ਆਏ ਹੋਏ ਨੇ ਤੇ ਬਾਕੀ ਨਵੀਂ ਵੈਰਾਈਟੀ ਆਈ ਹੋਈ ਆ, ਸਿਆਲ ਦੇ ਕੱਪੜੇ ਆ। ਤੇ ਤੁਸੀਂ ਦੇਖ ਸਕਦੇ ਹੋ ਨਾਈਟ ਸੂਟ ਆ ਤੇ ਇੱਧਰ ਕੋਟੀ ਆ, ਸੂਟ ਆ ਤੇ ਛੋਟੇ ਛੋਟੇ ਪਰਸ ਆ। ਤੇ ਆਹ ਵਾਲਾ ਸੂਟ ਸਤਾਰਾਂ ਸੌ ਦਾ ਏ, ਬਹੁਤ ਸੋਹਣਾ ਇਹ ਵੀ ਸੂਟ। ਜੇ ਲੈਣਾ ਹੋਇਆ ਤੇ ਦੱਸਿਓ। ਸੂਟ ਬਹੁਤ ਸੋਹਣਾ ਵਾ। ਤੇ ਉਸ ਤੋਂ ਬਾਅਦ ਆਪਾਂ ਖਾਧੇ ਗੋਭੀ ਵਾਲੇ ਪਕੌੜੇ ਤੇ ਫਿਰ ਆਪਾਂ ਆ ਗਏ ਆਪਣੇ ਘਰ। ਤੁਸੀਂ ਦੇਖ ਸਕਦੇ ਹੋ ਘਰ ਸਾਡਾ ਕਰਨ ਲੱਗ ਗਿਆ ਜਗਮਗ ਜਗਮਗ ਤੇ ਸੋਹਣੀਆਂ ਸੋਹਣੀਆਂ ਲਾਈਟਾਂ ਲਾਤੀਆਂ ਨੇ ਤੇ ਕਾਫੀ ਕੰਮ ਹੋ ਗਿਆ ਏ ਸਾਡੇ ਘਰ ਦਾ। ਤੇ ਸਾਡੇ ਘਰ ਨਾਲੇ ਮਤਲਬ ਕਿ ਆਏ ਸੀ ਪ੍ਰਾਹੁਣੇ, ਮੇਰੀ ਮੇਰੀ ਸਿਸਟਰ ਆਈ ਸੀ। ਤੇ ਬਾਕੀ ਇੱਧਰ ਦੇਖ ਤੁਸੀਂ ਦੇਖ ਸਕਦੇ ਹੋ ਮਿਸਤਰੀ ਲੱਗੇ ਹੋਏ ਆ, ਜੋਰਾਂ ਸ਼ੋਰਾਂ ਨਾਲ ਕੰਮ ਕਰਨ ਦੇ ਆ। ਤੇ ਇੱਧਰ ਵਾਇਰਿੰਗ ਹੋਣ ਡਈ ਆ, ਬੱਤੀ ਬੁੱਤੀ ਲੱਗਣ ਡਈ ਹੈ, ਵਾਇਰਿੰਗ ਹੋ ਗਈ ਆ ਤੇ ਉਹ ਬੱਤੀ ਬੁੱਤੀ ਲਾਈਟਾਂ ਲੱਗਣ ਦੀਆਂ ਸੀ। ਤੇ ਇੱਧਰ ਪੇਂਟ ਹੋਣ ਦਿਆ ਵਾ ਤੇ ਲੱਗੇ ਹੋਏ ਆ ਮਿਸਤਰੀ। ਤੇ ਘਰ ਦੇ ਤੁਸੀਂ ਦੇਖ ਸਕਦੇ ਹੋ ਸੋਹਣਾ ਲੱਗਣ ਲੱਗ ਗਿਆ, ਜਗਮਗ ਜਗਮਗ ਕਰਨ ਲੱਗ ਗਿਆ। ਤੇ ਪੈਸਾ ਵੀ ਬਹੁਤ ਜ਼ਿਆਦਾ ਲੱਗਦਾ ਏ, ਬਹੁਤ ਹੀ ਮਹਿੰਗੀਆਂ ਲਾਈਟਾਂ ਤੇ ਜੋ ਵਾਲਪੇਪਰ ਜਿਹਨੂੰ ਕਹਿੰਦੇ ਉਹ ਬਹੁਤ ਮਹਿੰਗਾ ਵਾ। ਸੀਲਿੰਗ, ਹੁਣ ਸੀਲਿੰਗ ਦਾ ਟਰੈਂਡਿੰਗ ਸੀਲਿੰਗ ਦਾ ਟਰੈਂਡ ਆ ਗਿਆ, ਬਹੁਤ ਸੋਹਣਾ ਹੋ ਗਿਆ। ਤੇ ਇੱਧਰ ਆਈ ਹੈ ਮੇਰੀ ਸਿਸਟਰ, ਖਲੋਤੀ ਸੀ ਲਾਗੇ। ਤੇ ਇੱਧਰ ਪੇਂਟ ਪੂੰਟ ਚੱਲਣ ਦਿਆ ਵਾ, ਕੰਮ ਚੱਲਣ ਦੇ ਆ। ਇਹਨਾਂ ਨੂੰ ਕਿਹਾ ਹੁਣ ਛੇਤੀ ਛੇਤੀ ਨਿਬੇੜ ਦਿਓ ਤਾਂ ਜੋ ਅਸੀਂ ਆਪਣੇ ਘਰ ਆ ਸਕੀਏ। ਤੇ ਇੱਧਰ ਖਲੋਤਾ ਮੇਰਾ ਭਣੇਵਾਂ। ਫਿਰ ਆਪਾਂ ਖਾਧੇ ਮਨਚੂਰੀਅਨ ਤੇ ਨਿਊਡਲ। ਤੇ ਪ੍ਰਾਹੁਣੇ ਹੀ ਲੈ ਕੇ ਆਏ ਸੀ ਸਾਡੇ ਘਰ ਆ ਕੇ, ਪ੍ਰਾਹੁਣੇ ਹੀ ਲੈ ਕੇ ਆਏ ਖੁਦ ਜਾ ਕੇ। ਤੇ ਕਹਿੰਦੇ ਦਿਲ ਕਰਨ ਦਿਆ ਖਾਣ ਨੂੰ, ਆਪਾਂ ਨੂੰ ਕੋਈ ਜ਼ਿਆਦਾ ਕਰਨਾ ਨਹੀਂ ਪਿਆ।
ਹਾਂਜੀ, ਕੰਮ ਬਸ ਥੋੜ੍ਹਾ ਰਹਿ ਗਿਆ ਹੁਣ, ਪੇਂਟ ਪੂੰਟ ਹੋਣ ਦੇ ਆ ਤੇ ਲਾਈਟਾਂ ਲੱਗ ਗਈਆਂ ਨੇ ਤੇ ਥੋੜ੍ਹੇ ਬਹੁਤੇ ਖਿਲਾਰੇ ਰਹਿ ਗਏ ਆ। ਤੇ ਸੋਚਿਆ ਸੀ ਆਪਾਂ ਮਤਲਬ ਕਿ ਦੀਵਾਲੀ ਤੋਂ ਪਹਿਲਾਂ ਦੇ ਘਰ ਨਿਕਲ ਘਰੋਂ ਨਿਕਲੇ ਹੋਏ ਆ। ਸਿੰਮੂ, ਲਾਈਟਾਂ ਜਗਾਈ ਅੰਦਰੋਂ। ਦੀਵਾਲੀ ਤੋਂ ਪਹਿਲਾਂ ਦੇ ਨਿਕਲੇ ਆ ਆਪਾਂ, ਦੁਸਹਿਰਾ ਵੀ ਬਾਹਰ ਵੇਖਿਆ, ਦੀਵਾਲੀ ਵੀ ਬਾਹਰ ਵੇਖੀ ਤੇ ਉਸ ਤੋਂ ਬਾਅਦ ਆ ਗਈ ਲੋਹੜੀ। ਤੇ ਸੋਚਿਆ ਸੀ ਵੀ ਹੁਣ ਲੋਹੜੀ ਤੇ ਘਰ ਵੜ ਜਾਂਗੇ, ਪਰ ਨਹੀਂ, ਮਿਸਤਰੀਆਂ ਨੇ ਸਾਨੂੰ ਲੋਹੜੀ ਤੱਕ ਨਹੀਂ ਘਰੇ ਵਾੜਿਆ। ਤੇ ਇਸ ਕਰਕੇ ਅਸੀਂ ਲੋਹੜੀ ਹੁਣ ਕੱਲ੍ਹ ਆ ਤੇ ਸਾਰਿਆਂ ਨੂੰ Happy Lohri. ਤੇ ਇਸ ਕਰਕੇ ਆਪਾਂ ਘਰੋਂ ਬਾਹਰ ਰਹਿ ਗਏ। ਬਾਕੀ ਕੰਮ ਬਹੁਤ ਸੋਹਣਾ ਹੋਇਆ ਵਾ ਤੇ ਕਮਰਾ ਸਾਡਾ ਵਧੀਆ ਹੋ ਗਿਆ, ਦੇਖੋ ਤੁਸੀਂ ਦੇਖ ਸਕਦੇ ਹੋ।
ਲਾਈਟਾਂ ਲੂਟਾਂ ਲੱਗ ਗਈਆਂ ਨੇ ਇੱਧਰ ਤੇ ਇੱਧਰ ਵੀ ਲਾਈਟਾਂ ਲੱਗ ਗਈਆਂ ਨੇ। ਤੇ ਅੱਜ ਲਿਆਂਦਾ ਇਹ ਨਵਾਂ ਪੱਖਾ ਤੇ ਸੋਹਣਾ ਜਿਹਾ, ਇਹ ਵੀ ਹੁਣ ਸੋਹਣਾ ਲੱਗਦਾ ਵਾ। ਤੇ ਕਾਫੀ ਚੀਜ਼ਾਂ ਨੇ ਜਿਹੜੀਆਂ ਹੁਣ ਥੋੜ੍ਹੀਆਂ, ਮਤਲਬ ਥੋੜ੍ਹਾ ਬਹੁਤਾ ਰਹਿ ਗਈ ਬਿਜਲੀ ਦੀ ਵਾਇਰਿੰਗ ਵੂਰਿੰਗ ਜੀ। ਤੇ ਇੱਧਰ ਇੱਧਰ ਵੀ ਲਾਈਟਾਂ ਲੱਗ ਗਈਆਂ ਐਲ ਈ ਡੀ ਦੇ ਪੈਨਲ ਤੇ। ਤੇ ਬਾਕੀ ਅਸੀਂ ਕੱਲ੍ਹ ਲੋਹੜੀ ਆ ਤੇ ਲੋਹੜੀ ਤੋਂ ਆਪਾਂ ਫੇਰ ਨਹੀਂ ਘਰੇ ਗਏ, ਆਪਾਂ ਹੁਣ ਲੋਹੜੀ ਤੋਂ ਬਾਅਦ ਚ ਘਰ ਜਾਵਾਂਗੇ। ਤੇ ਬਸ ਹੁਣ ਥੋੜ੍ਹਾ ਜਿਹਾ ਕੰਮ ਰਹਿ ਗਿਆ। ਸਾਰੇ ਸਾਡੇ ਦਿਨ ਤਿਉਹਾਰ ਸਾਰੇ ਬਾਹਰ ਹੀ ਲੰਘੇ ਆ, ਬਹੁਤ ਟਾਈਮ ਲਾਤਾ ਸਾਡੇ ਮਿਸਤਰੀਆਂ ਨੇ ਤੇ ਬਾਕੀ ਟਾਈਮ ਲੱਗਾ, ਬਾਕੀ ਘਰ ਸੋਹਣਾ ਹੋ ਗਿਆ। ਹੁਣ ਪਛਾਣ 'ਚ ਨਹੀਂ ਆਉਂਦਾ ਕਿ ਸਾਡਾ ਪੁਰਾਣਾ ਘਰ ਸੋਹਣਾ ਹੋ ਗਿਆ। ਤੇ ਬਾਕੀ ਤੁਹਾਨੂੰ ਕਰਾਵਾਂਗੇ ਹੋਮ ਟੂਰ, ਤੇ ਤੁਸੀਂ ਬਣੇ ਰਹੋ ਮੇਰੇ ਛੋਟੇ ਜਿਹੇ ਵਲੋਗ ਨਾਲ। ਤੇ ਬਾਕੀ ਰਸੋਈ ਦਾ ਕੰਮ ਤਾਂ ਕੰਪਲੀਟ ਹੋ ਗਿਆ। ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ Happy Lohri ਸਾਰਿਆਂ ਨੂੰ। ਤੇ ਬਾਕੀ ਮੇਰੇ ਵਲੋਗ ਨੂੰ ਤੁਸੀਂ ਕਰਿਆ ਕਰੋ ਵੱਧ ਤੋਂ ਵੱਧ ਪਿਆਰ ਕਰਿਆ ਕਰੋ, ਵੱਧ ਤੋਂ ਵੱਧ ਤੁਸੀਂ ਮੇਰੇ ਵੀਡੀਓ ਨੂੰ ਲਾਈਕ ਕਰਿਆ ਕਰੋ। ਤੇ ਮੈਂ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਹਾਂ ਤੇ ਮੇਰੀ ਪਲੀਜ਼ ਥੋੜ੍ਹੀ ਸਪੋਰਟ ਕਰੋ ਸਾਰੇ ਜਾਣੇ, ਤਾਂ ਜੋ ਮੇਰਾ ਵਾਚ ਟਾਈਮ ਕੰਪਲੀਟ ਹੋ ਜੇ। ਬਾਕੀ ਤੁਹਾਨੂੰ ਪਤਾ ਵਾ ਕਿ ਸਾਡੇ ਘਰ ਲੱਗਿਆ ਮਿਸਤਰੀ ਤੇ ਆਪਾਂ ਸੋਚਿਆ ਸੀ ਕਿ ਆਪਾਂ ਲੋਹੜੀ ਤੇ ਆਪਾਂ ਆਪਣੇ ਘਰ ਚਲ ਜਾਂਗੇ, ਪਰ ਨਹੀਂ। ਤੇ ਪਹਿਲਾਂ ਆਇਆ ਸੀ ਦੁਸਹਿਰਾ, ਫਿਰ ਦੀਵਾਲੀ, ਦੀਵਾਲੀ ਦੁਸਹਿਰਾ, ਤੇ ਸਾਰੇ ਤਿਉਹਾਰ ਸਾਡੇ ਬਾਹਰ ਨਿਕਲ ਗਏ ਆ। ਤੇ ਹੁਣ ਸੋਚਿਆ ਸੀਗਾ ਕਿ ਆਪਾਂ ਲੋਹੜੀ ਤੇ ਆਪਣੇ ਘਰ ਜਾਵਾਂਗੇ, ਪਰ ਨਹੀਂ, ਫਿਰ ਵੀ ਆਪਾਂ ਆਪਣੇ ਘਰ ਨਹੀਂ ਜਾ ਸਕੇ। ਮਿਸਤਰੀਆਂ ਨੇ ਕੰਮ ਬਹੁਤ ਜ਼ਿਆਦਾ ਲੇਟ ਕਰਤਾ ਤੇ ਇਸ ਕਰਕੇ ਆਪਾਂ ਹੁਣ ਲੋਹੜੀ ਤੇ ਵੀ ਨਹੀਂ ਆਪਾਂ ਘਰ ਜਾ ਸਕੇ ਤੇ ਕੰਮ ਥੋੜ੍ਹੇ ਬਹੁਤੇ ਰਹਿ ਗਏ ਆ। ਤੇ ਬਾਕੀ ਕੋਈ ਗੱਲ ਨਹੀਂ, ਤੁਸੀਂ ਬਣੇ ਰਹੋ ਮੇਰੇ ਛੋਟੇ ਜਿਹੇ ਵਲੋਗ ਨਾਲ, ਐਂਡ ਤੱਕ ਦੇਖਿਆ ਕਰੋ। ਤੇ ਮੈਂ ਤੁਹਾਡੇ ਵਾ ਮਤਲਬ ਕਿ ਜਦੋਂ ਆਪਣਾ ਘਰ ਦਾ ਕੰਮ ਕੰਪਲੀਟ ਹੋ ਗਿਆ, ਤੁਹਾਨੂੰ ਹੋਮ ਟੂਰ ਜ਼ਰੂਰ ਕਰਵਾਵਾਂਗੇ, ਤੁਹਾਨੂੰ ਦਿਖਾਵਾਂਗੇ ਤੇ ਘਰ ਦਾ ਜੋ ਕੁਛ ਬਣਿਆ ਹੈ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇਸ ਟਾਈਮ ਵੈਸੇ ਆਪਾਂ ਆਪਣੇ ਘਰ ਬੈਠੇ ਹੋਏ ਆ, ਕਿਉਂਕਿ ਉੱਪਰ ਕੋਠੇ ਤੇ ਕੰਮ ਹੋਣ ਦਿਆ ਵਾ ਤੇ ਥੱਲੇ ਵੀ ਸਾਡਾ ਘਰ ਬਣਿਆ ਹੋਇਆ ਹੈ। ਤੇ ਚਲੋ ਜੀ, ਤੁਸੀਂ ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Thank you ਜੀ।